ਉਹ ਜਿਹੜਾ ਤੁਹਾਡਾ ਚੋਟਾ ਨਾਲ ਆਉਂਦਾ ਹੈ ਉਹ ਖਾਣ ਨਹੀਂ ਸਕਦਾ ਇਹਨਾਂ ਦੇ ਬੰਦੇ ਮਗਰ ਲਾਇਆ ਉਹਦੇ ਕਰਦੇ ਪਾ ਕੇ ਨਹੀਂ ਹੋਣਾ ਉਹ ਸਰਕਾਰ ਦਾ ਕੇ ਉਹ ਹੋਇਆਗਾ ਕਰਾ ਦੇਣਾ ਨੰਬਰ 1 ਮਾਰਾ ਜਮਾ ਆਦਾ ਨਹੀਂ ਹੋ ਜਾਣਾ ਬਾਲੇ ਉਹਨਾਂ ਨੇ ਨਕਾਰ ਕੇ ਇਹਨਾਂ ਦੇ ਪਾਸ ਪਾ ਗਿਆ ਤੇ ਉਹਦੇ ਕੰਦੇ ਸਮਾਨ ਪਰ ਦੇ ਇਕੱਠੇ ਕਰਨੇ ਹੁੰਦੇ ਨੇ ਬੰਦਾ ਡਰਦਾ ਫੋਨ ਬੰਦੇ ਦੇ ਦੇ ਵਿਤਿਆਰੀ ਦਾ ਬੰਦਾ ਨਾ ਜਪੜਿਆ ਉਹਨੂੰ ਜਦੋਂ ਤੁਸੀਂ ਇਹ ਕੰਮ ਕੀਤਾ ਉਹ ਦਿਨ ਕੀ ਗੱਲ ਹੋਈ ਉਹ ਦਿਨ ਕਿੱਥੇ ਆਏ ਸੀ ਤੁਹਾਡੇ ਕੋਲ ਜਗੀਰਾਂ ਦੀ ਦੁਕਾਨ ਤੇ ਤੇ ਮੇਰੇ ਕੋਲ ਘਰ ਆਇਆ ਸਾਡੇ 8:30 ਸੱਤੇ ਸੱਤ ਸਾਢੇ ਹੋ ਰਿਹਾ ਹੋਵੇ ਮੇਰਾ ਬਣਾਉਣ ਆਇਆ ਠੀਕ ਹੈ ਤਾਂ ਇਹ ਕਰਕੇ ਤੁਸੀਂ ਇਹ ਕੰਮ ਕੀਤਾ ਮੈਂ ਘਰ ਆਇਆ ਮਾਫੀ ਆ ਤੇਰਾ ਵੀ ਦਿੱਤੀ ਤਾਂ ਦੇ ਦੇ ਨੂੰ ਜਿੰਨਾ ਦੇ ਦੇ ਗਿਆ ਮੇਰਾ ਨਾਮ ਰੌਣਕ ਲੰਮਾ ਦਾ ਬੇਟਾ ਲੱਗਦਾ ਹਾਂ ਗੱਲਬਾਤ ਸਰ ਮਗਰ ਕੰਮ ਤੇ ਕੰਮ ਇੱਕ ਡੜੀ ਕੰਮ ਤੇ ਗਏ ਸੀ ਡੜੀ ਪੇਂਡ ਦਾ ਕੰਮ ਕਰਦੇ ਸੀ ਤੇ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪਿਛਣਾ ਤੇ ਫਿਰ ਉਹ ਕੰਮ ਤੋਂ ਦੇ ਮਗਰ ਗਏ ਤੇ ਉਹਨਾਂ ਨੂੰ ਬਾਬਾ ਡੋਟਣ ਕੀ ਤਰ੍ਹਾਂ ਧਮਕੀਆਂ ਦਿੰਦੇ ਧਿਆਨ ਜੇ ਜੀ ਨਿਆਣੇ ਕੋਸ਼ ਕਰ ਦਾਂਗੇ ਜਾਂ ਇਦਾਂ ਮਾਂ ਚ ਪੈ ਵਾਸ ਦੇ ਦੇ ਉਹਨਾਂ ਦੇ ਪੈਸੇ ਕਿਸੇ ਦੇ ਦੇ ਨਹੀਂ ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਸੀ ਜਿਸ ਦਿਨ ਜਦੋਂ ਇਹ ਕੰਮ ਹੋਇਆ ਉਸ ਦਿਨ ਜਿਆਦਾ ਟੋਰਚਿੰਗ ਕੀਤੀ ਉਹਨਾਂ ਨੇ ਜਿਆਦਾ ਤਮਕਾ ਆ ਲੈਣੀ ਤੇ ਉਹ ਦਿਨ ਡੈਡੀ ਨੇ ਇਹ ਉਹਦੇ ਪੈਸੇ ਜਾ ਕੇ ਦਵਾਈ ਖਾ ਲਈ ਤੇ ਬਾਅਦ ਵਿੱਚ ਆਪਾਂ ਨਾ ਗੁਰਦਾਸਪੁਰ ਖਰਿਆ ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਗਰ 17 ਤਾਂ ਬਾਅਦ ਉਹਨਾਂ ਨੇ ਉਥੇ ਰੈਫਰ ਕਰਤਾ ਬਾਅਦ ਵਿੱਚ ਹੰਬਰਸਾਲ ਖਰਿਆ ਤਾਂ ਉਥੇ ਵੀ ਬਾਅਦ ਉਹਨਾਂ ਨੇ ਚਾਰ ਬੰਦੇ ਦਾ ਘਾਉਸ ਰੱਖ ਕੇ ਕਰਤਾ ਬਿਹਾਰ ਦੇ ਮਰੀਦ ਸੀਰੀਅਸ ਹੋ ਗਏ ਬਾਅਦ ਜੋ ਆਪਾਂ ਨੇ ਚੰਡੀਗੜ੍ਹ ਖਣ ਲਗੇ ਹੀ ਇਹ ਮਰੀਦਿਆਂ ਜ਼ਿਆਦਾ ਸੀਰੀਅਸ ਸੀ ਬਾਅਦ ਚੰਡੀਗੜ੍ਹ ਖਣ ਲਗੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਦ ਜੱਥੇ ਵੀ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿਉਂ ਨਾ ਇਹਨਾਂ ਨੂੰ ਕਿਹਾ ਵਾ ਕਿ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ ਕਾਰਵਾਈ ਹੋਣਗੀ ਤੋ ਹੱਦ ਇਹ ਦੇ ਬੀਤ ਗਈ ਹੈ ਕੱਲ ਨੂੰ ਕਿਸੇ ਹੋਰ ਦੇ ਨਾਲ ਬੀਤੇ ਚੰਨ ਪੁਲਿਸ ਨੇ ਇਹ ਮਿਹਰਬਾਨੀ ਆ ਵੀ ਕੁਝ ਸਖਤ ਜਿਹਾ ਕਾਰਵਾਈ ਕੀਤੀ ਜੇ ਮੈਂ ਨਾ ਜਿਉਂ ਮੇਰਾ ਪਿੰਡ ਦਾ ਲਿਸ਼ੇਰ ਵਾ ਉਹਨਾਂ ਨਾਲ ਸਿੰਦਾ ਸੀ ਉਹਨਾਂ ਨਾਲ ਗੱਲਬਾਤ ਵੀ ਹੋਈ ਤੇ ਉਹ ਦੋ ਬੰਦੇ ਚੌਥੇ ਨੂੰ ਕਰਦੇ ਸੀ ਉਹਨੂੰ ਬੜਾ ਪਰੇਸ਼ਾਨ ਕਰਦੇ ਸੀ 3 ਸਾਲ ਹੋ ਗਏ ਮੈਂ ਦੇ ਕਰਦੇ ਨੇ ਇਹਦੇ ਵਿੱਚ ਹਨ ਨਹੀਂ ਪਤਾ ਕਿ ਉਹ ਕਰਦੇ ਸੀ ਤੇ ਕਿਉਂ ਨਹੀਂ ਤੇ ਇਹ ਉਹ ਦਿਨ ਉਹ ਦਿਨ ਉਹਨਾਂ ਨੂੰ ਬਹੁਤ ਹੀ ਦਬਾ ਦਿੱਤਾ ਸੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉੱਥੇ ਦਵਾਈ ਖਾ ਲਈ ਜਿਦੋਕਾਰ ਆਇਤੋ ਤੋਂ ਮੈਂ ਉਹਨਾਂ ਨੇ ਵੇਖਿਆ ਮੂੰਹ ਤੋਂ ਉਹਨਾਂ ਦਾ ਮੂੰਹ ਚ ਦਵਾਈ ਆ ਹੁੰਦੀ ਤੇ ਮੈਂ ਉਹਨਾਂ ਦਾ ਕੁਲਟੀਆਂ ਵੀ ਕਰਾਈਆ ਉਲਟੀਆਂ ਨਹੀਂ ਉਹਨਾਂ ਕੀਤਾ ਫਿਰ ਇਹ ਇਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹੋਸ਼ ਲੈ ਗਈ ਫਿਰ ਆਪਾਂ ਦਾ ਇਲਾਜ ਖਾਇਆ ਫਿਰ ਵੀ ਉਹ ਨਹੀਂ ਬਚੀ ਫਿਰ ਵੀ ਮੇਰੇ ਬੱਚੇ ਉਸ ਸਾਡੇ ਚ ਚੱਲ ਗਏ ਉਹ ਜਿੰਮਾ ਜਾਲਾ ਜੀ ਉਸ ਮਾਣੇ ਨੇ ਹੀ ਉਹ ਦੇ ਦਿੱਤੀ ਦੀਆ ਉਹ ਨਨੋਈ ਕਿ ਆਪ ਇਹ ਹਦਿਜਾ ਕਰੋ ਕਾਨੂੰਨ ਇਨ ਇਨਸਾਫੀ ਮਿਲਣੀ ਚਾਹੀਦੀ ਕਮਿਟੀ 16 ਦਾ 25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਏ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾਲੀ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਇ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਆ ਇਹ ਸ਼ਿੰਦਾ ਮਸੀਹ ਜਿਹੜੀ ਉਹ ਡੈਥ ਹੋ ਗਈ ਆ ਤੇ ਇਸ ਸਬੰਧੀ ਅਸੀਂ ਜਿਹੜਾ ਮ੍ਰਿਤਕ ਹੈ ਸ਼ਿੰਦਾ ਮਸੀਹ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸ ਪਰ ਲਾ ਕਾਰਵਾਈ ਆ ਉਹ ਅਸੀਂ ਅਮਲ ਵਿੱਚ ਲੈਂਦੇ ਹਾਂ